ਸਤਿ ਸ਼੍ਰੀ ਅਕਾਲ। ਹੋਰ ਵਧੀਆ ਕਿੱਦਾਂ? ਹੋਰ ਮੁੰਡੇ ਕਿੱਦਾਂ ਵਧੀਆ? ਹੋਰ ਠੀਕ ਆ? ਹੋਰ ਵਧੀਆ ਜੀ।
ਸਤਿ ਸ਼੍ਰੀ ਅਕਾਲ ਬਾਈ, ਜੀ ਆਇਆਂ ਨੂੰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਖੁਸ਼ੀ ਦਿੜਬਾ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਪਹੁੰਚ ਚੁੱਕੇ ਆ ਭਾਜੀ ਹੁਣੀ ਏਅਰਪੋਰਟ ਦੇ ਉੱਤੇ। ਅੱਜ ਵੈਨਕੂਵਰ ਤੋਂ ਸਿੱਧੀਆਂ ਫਲਾਈਟਾਂ, ਸੋ ਸਾਡਾ ਵੀਰ ਜਿਹੜਾ ਟੋਰਾਂਟੋ ਤੋਂ ਵੈਨਕੂਵਰ, ਵੈਨਕੂਵਰ ਤੋਂ ਨਿਊਜ਼ੀਲੈਂਡ ਪਹੁੰਚ ਗਿਆ। ਜੀ ਆਇਆਂ ਨੂੰ। ਫਲਾਈਟ ਕਿੱਦਾਂ ਭਾਜੀ, ਸਭ
ਬਹੁਤ ਵਧੀਆ ਜੀ। ਫਲਾਈਟ ਦੇ ਵਿੱਚ ਮੰਗਲਵਾਰ ਖਾ ਗਿਆ ਮੈਂ, ਬੁੱਧਵਾਰ ਨੂੰ ਪਹੁੰਚ ਗਿਆ। ਸੋਮਵਾਰ ਦਾ ਤੁਰਿਆ ਹੋਇਆ।
ਹਵਾ 'ਚ ਉੜ ਗਿਆ।
ਹਾਂ ਜੀ, ਹਾਂ।
ਤੇ ਪੂਰੀਆਂ ਤਿਆਰੀਆਂ ਭਾਜੀ?
ਬਹੁਤ ਤਿਆਰੀਆਂ ਭਾਜੀ, ਫੁੱਲ ਤਿਆਰੀਆਂ। ਬਾਬਾ ਰੱਖੇ ਸੁੱਖ, ਪਿਛਲੇ ਸਾਲ ਵਾਂਗੂ ਕਰਾਂਗੇ ਜੀ ਕੰਮ। ਬਾਬਾ ਮਿਹਰ ਰੱਖੇ।
ਬਹੁਤ ਵਧੀਆ। ਤੇ ਨਿਊਜ਼ੀਲੈਂਡ ਸਿੱਖ ਗੇਮਾਂ ਦੇ ਉੱਤੇ ਜਿਹੜੇ ਕਬੱਡੀ ਦੇ ਫੈਨ ਆ, ਉਹਨਾਂ ਦੇ ਲਈ ਮੈਸੇਜ ਭਾਜੀ?
ਪਹੁੰਚ ਰਹੇ ਹਾਂ ਜੀ ਆਪਣੇ 30/1 ਨੂੰ ਗੇਮਾਂ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਮੇਰੇ ਨਾਲ ਹੋਰ ਵੀ ਬਹੁਤ ਪਲੇਅਰ ਪਹੁੰਚ ਰਹੇ ਆ ਤੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ। ਰਾਜੂ ਆਪਣਾ ਪਹੁੰਚਿਆ ਕੋਟੜਾ ਭੜੀ ਵਾਲਾ, ਸੁਲਤਾਨ, ਸੀਲੂ, ਸਾਰੇ ਤਕੜੇ ਤੋਂ ਤਕੜੇ ਪਲੇਅਰ ਪਹੁੰਚੇ ਹੋਏ ਆ। ਬਾਕੀ ਭਾਜੀ ਦੱਸਣਗੇ ਤੁਹਾਨੂੰ।
ਹਾਂਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਖੁਸ਼ੀ ਜੀ ਆਇਆਂ ਨੂੰ। ਦੂਜੀ ਵਾਰੀ ਸਿੱਖ ਗੇਮਾਂ ਤੇ ਪਹੁੰਚੇ ਸਾਡੇ ਕੋਲ। ਪਿਛਲੇ ਸਾਲ ਵੀ ਬਹੁਤ ਇਹਨਾਂ ਨੇ ਆਡੀਅੰਸ ਦਾ ਇੰਜੋਏ ਕਰਾਇਆ ਸੀ ਤੇ ਇਸ ਸਾਲ ਵੀ ਉਸੇ ਤਰਜ਼ ਦੇ ਉੱਤੇ ਨਿਊਜ਼ੀਲੈਂਡ ਸਿੱਖ ਗੇਮਾਂ ਜਿਹੜੀਆਂ ਛੇਵੀਆਂ ਹੋਣ ਜਾ ਰਹੀਆਂ 30 ਨਵੰਬਰ ਤੇ 1 ਦਸੰਬਰ ਨੂੰ, ਉੱਥੇ ਆਪਣੇ ਜੌਹਰ ਦਿਖਾਓ। ਤੇ ਇਸ ਦੇ ਨਾਲ ਹੀ ਸੁਲਤਾਨ, ਸ਼ੀਲੂ, ਰਾਜੂ, ਸਾਰੇ ਪਲੇਅਰ ਸਾਡੇ ਕੋਲ ਪਹੁੰਚ ਚੁੱਕੇ ਆ ਤੇ ਸਾਰੇ ਆਪਣੇ ਆਪਣੇ ਜਿਹੜੇ ਜੌਹਰ ਕਰਦੇ।